ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ, ਨੇੜੇ ਪਿੰਡ ਦੋਸਤੋ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਦੀ ਵੀਡੀਓ 'ਚ ਦੋ ਜਰਸੀਆਂ ਦਿਖਾਊਂਗਾ ਚੰਗੇ ਥਣ ਹਵਾਨੇ ਵਾਲੀਆਂ, ਤੇ ਵੀਡੀਓ ਦੇ ਐਂਡ ਤੇ ਇੱਕ ਟੌਪ ਦੀ jersey ਦਿਖਾਉਣੀ ਆ ਚੰਗੇ ਥਣ ਹਵਾਨੇ ਵਾਲੀ ਤੇ ਚੰਗੇ ਰਿਕਾਰਡ ਵਾਲੀ, ਬਾਈ ਜੀ ਹੁਣ ਦੱਸਦੇ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਆ, ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ 18 ਦਿਨ ਹਜੇ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ ਪਲੂਨ ਨੇ ਦੁੱਧ 18 ਕਿਲੋ ਚਵਾਇਆ, ਐਤਕੀ ਬਾਈ ਕਹਿੰਦਾ ਦੂਜੇ ਸੂਏ ਦੁੱਧ 20 ਕਿਲੋ ਆਰਾਮ ਨਾਲ ਖੁੱਲਾ ਚਵਾ ਜੂਗੀ। ਬਾਕੀ ਦੋਸਤੋ 18 ਦਿਨਾਂ 'ਚ ਵੈੜ ਨੇ ਹਵਾਨਾ ਚੰਗਾ ਵੱਡਾ ਤਿਆਰ ਕਰ ਜਾਣਾ। ਥਣਾ ਸਾਈਜ਼ ਦੋਸਤੋ ਸੋਹਣਾ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ੈਂਕ ਭੋਰਾ ਨਹੀਂ, ਸੇਮ ਹੀ ਸਾਈਜ਼ ਆ ਦੋਸਤੋ ਥਣਾ ਦਾ। ਤੇ ਕੱਦ ਕਾਠ ਦੋਸਤੋ ਪੂਰਾ ਵੱਡਾ, ਢਾਂਚਾ ਚੰਗਾ, ਪੰਜਾਬ ਵਾਲੀ jersey ਆ ਦੋਸਤੋ, ਕੱਦ ਕਾਠ ਪੂਰਾ ਵੱਡਾ, ਪੈਠ ਪੁੱਠਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਥਣ ਸੋਹਣੇ ਆ ਦੋਸਤੋ, ਹੱਥੀ ਚੁਆਈ ਵਾਲੇ ਥਣ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਰੇਟ ਬਾਈ ਕਹਿੰਦਾ 45,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਹਾਂਜੀ ਦੋਸਤੋ, 2 ਨੰਬਰ ਤੇ ਵੈੜ ਦੋਸਤੋ ਪਹਿਲਾ ਸੂਆ ਸੂਣ ਵਾਲੀ ਆ, ਦੋ ਦੰਦ ਆ ਮੂੰਹ ਤੋਂ। ਡੇਟ ਮੁਤਾਬਕ ਬਾਈ ਕਹਿੰਦਾ 1 ਮਹੀਨਾ ਹਜੇ ਸੂਣ ਦੇ ਵਿੱਚ ਕੱਚੀ ਆ। ਟਾਈਸਨ ਦਾ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ। ਹਵਾਨਾ ਦੋਸਤੋ ਵੇਖ ਸਕਦੇ ਆ, ਚੰਗਾ ਤਿਆਰ ਕਰੀ ਤੁਰੀ ਆਉਂਦੀ ਆ। ਇਹ ਥਣ ਦੋਸਤੋ ਸੋਹਣੇ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਫਾਸਲਾ ਬਹੁਤ ਆ ਦੋਸਤੋ ਆਪਸੀ ਥਣਾਂ 'ਚ, ਫੋਰ ਸ਼ੈਂਕ ਭੋਰਾ ਨਹੀਂ, ਹੱਥੀ ਚੁਆਈ ਵਾਲਾ ਦੋਸਤੋ ਥਣ ਲੱਗਿਆ ਹੋਇਆ ਵੈੜ ਨੂੰ। ਪਹਿਲਣ ਵੈੜ ਨੂੰ ਦੋਸਤੋ ਥਣ ਇਹੋ ਜਿਹਾ ਘੱਟ ਮਿਲਦਾ ਵੇਖਣ ਵਾਸਤੇ, ਤੇ ਥਣ ਦੋਸਤੋ ਚੰਗਾ ਲੱਗਿਆ ਹੋਇਆ। ਦੁੱਧ ਬਾਈ ਕਹਿੰਦਾ 15 ਪਲੱਸ ਚਵਾਜੂ ਖੁੱਲਾ। ਟਾਈਸਨ ਦਾ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ। ਹਵਾਨਾ ਦੋਸਤੋ 1 ਮਹੀਨੇ 'ਚ ਵੈੜ ਨੇ ਚੰਗਾ ਵੱਡਾ ਤਿਆਰ ਕਰ ਜਾਣਾ। ਵਲਟੈਲ ਦੋਸਤੋ ਹਵਾਨੇ 'ਚ ਹਜੇ ਕਾਫੀ ਪਈ ਆ। ਰੇਟ ਬਾਈ ਕਹਿੰਦਾ 40,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ।